ਇੱਕ ਜੂਨ ਉੱਨੀ ਸੌ ਚੁਰਾਸੀ ਨੂੰ ਦਰਬਾਰ ਸਾਹਿਬ ਸਮੇਤ ਉੱਤਰ ਭਾਰਤ ਦੇ ਬਹੁਤ ਸਾਰੇ ਗੁਰਦੁਆਰਿਆਂ ਤੇ ਹੋਇਆ। ਕੋਈ ਸੱਤਰ ਕੁ ਦੇ ਆਸ-ਪਾਸ ਗੁਰਦੁਆਰੇ ਸਨ। ਨਾਲ ਜਿਹੜਾ ਰਾਜਸੀ ਵਿਰੋਧ ਸੀਗਾ ਉਹ ਨਿੱਜੀ ਵਿਰੋਧ ਦੇ ਰੂਪ ਬਦਲ ਗਿਆ ਤੇ ਜਿਸ ਦਾ ਬਦਲਾ ਲੈਣ ਲਈ ਬਾਅਦ 'ਚ ਉਹਨੇ ਇੱਥੇ ਤੱਕ ਗੱਲ ਲੈ ਕੇ ਆਂਦੀ। ਕਰਤਾਰ ਸਿੰਘ ਜੀ ਭਿੰਡਰਾਂ ਵਾਲੇ, ਉਹਨਾਂ ਨੇ ਬੜਾ ਬੁਰਾ ਮਨਾਇਆ ਤੇ ਉਹਨਾਂ ਨੇ ਇੰਦਰਾ ਗਾਂਧੀ ਦੇ ਬੈਠਿਆਂ ਤੇ ਹੀ ਇੰਦਰਾ ਗਾਂਧੀ ਨੂੰ ਵੀ ਤੇ ਜਿਹੜੇ ਉਹ ਸਿੱਖ ਲੀਡਰ ਸੀਗੇ ਉਹਨਾਂ ਨੂੰ ਵੀ ਉਹਨਾਂ ਦੀ ਔਕਾਤ ਚੇਤੇ ਕਰਾਈ ਵੀ ਤੁਹਾਡੀ ਗੁਰੂ ਤੋਂ ਬਿਨਾਂ ਕੋਈ ਔਕਾਤ ਹੀ ਨਹੀਂ ਸੀਗੀ। ਗੁਰਮਤਿ ਦਾ ਤੇ ਵਿਪਰ ਸੰਸਕਾਰ ਦਾ ਪਿਛਲੇ ਪੰਜ ਸਦੀਆਂ ਦਾ ਆਪਸੀ ਪਰਸਪਰ ਵਿਰੋਧ ਹੈ, ਉਹ ਇੱਕ ਵਜ੍ਹਾ ਹੈ ਜਿਹਦੇ ਕਰਕੇ ਇਹ ਘਟਨਾ ਹੋਈ। ਸਿੱਖਾਂ ਦੀ ਜਿਹੜੀ ਸਾਂਝੀ ਧਾਰਮਿਕ ਪਛਾਣ ਜਿਹੜੀ ਗੁਰੂ ਖਾਲਸਾ ਪੰਥ ਦੇ ਤੌਰ ਤੇ ਆ, ਇੰਡੀਆ ਦੀ ਕੰਸਟੀਚੁਐਂਟ ਅਸੈਂਬਲੀ ਨੇ ਉਹ ਮੰਨਣ ਤੋਂ ਇਨਕਾਰ ਕਰ ਦਿੱਤਾ। ਤੁਸੀਂ ਜਿਹੜੀ ਆਪਣੀ ਨਿਆਰੀ ਤੇ ਆਜ਼ਾਦ ਪਛਾਣ ਹੈ ਉਹਨੂੰ ਜੇ ਬਚਾਉਣਾ ਤੇ ਸਟਰਗਲ ਕਰਨੀ ਪੈਣੀ।
ਜੀ
ਫਿਰ ਉਹ ਅਨੰਦਪੁਰ ਸਾਹਿਬ ਜਿਹੜਾ ਮਤਾ ਉੱਨੀ ਸੌ ਤਿਹੱਤਰ ਦੇ ਵਿੱਚ ਅਕਾਲੀ ਦਲ ਨੇ ਪਾਸ ਕੀਤਾ, ਸਾਰਿਆਂ 'ਚ ਇੱਕ ਹੀ ਮਾਨਤਾ ਬਣ ਗਈ ਕਿ ਜੇ ਦਿੱਲੀ ਦੇ ਖਿਲਾਫ ਲੜਨਾ ਤਾਂ ਸਿੱਖਾਂ ਦੇ ਰਾਹੀਂ ਸਭ ਤੋਂ ਬਿਹਤਰ ਲੜਿਆ ਜਾ ਸਕਦਾ।
ਜੀ।
ਇਹ ਮੁੱਖ ਲੋੜ ਬਣ ਗਈ ਕਿ ਸਿੱਖਾਂ ਤੋਂ ਬਿਨਾਂ ਇੰਡੀਆ ਆਪਣੀਆਂ ਸਰਹੱਦਾਂ ਨੂੰ ਸੁਰੱਖਿਅਤ ਨਹੀਂ ਰੱਖ ਸਕਦਾ ਸੀਗਾ। ਇਹ ਉਹਨਾਂ ਦੀ ਮੁੱਖ ਡਿਪੈਂਡੈਂਸੀ ਸਿੱਖਾਂ ਤੇ ਬਣ ਗਈ। ਤੋ ਜਿੰਨੀ ਵੀ ਰੇਲ ਲਾਈਨ ਵਿਛੀ ਹੋਈ ਆ ਉਹ ਸਾਰੀ ਸਿੱਖ ਰਾਮਗੜ੍ਹੀਏ ਜਿਹੜੇ ਟੈਕਨੀਸ਼ੀਅਨ ਨੇ ਉਹਨਾਂ ਦੀਆਂ ਵਿਛਾਈਆਂ ਹੋਈਆਂ। ਜਿੰਨੀ ਮੁੱਖ ਟਰਾਂਸਪੋਰਟ ਸੀਗੀ ਪੰਜਾਬ ਤੋਂ ਲੈ ਕੇ ਤੁਰ ਚੇਨਈ ਤੱਕ, ਉਧਰ ਤੁਰ ਅਸਾਮ ਤੱਕ, ਉਹ ਸਾਰੇ ਦੇ ਵਿੱਚ ਹੀ ਸਿੱਖਾਂ ਦੀ ਟੋਟਲ ਮੋਨੋਪੋਲੀ ਸੀਗੀ ਟਰਾਂਸਪੋਰਟੇਸ਼ਨ। ਦਿੱਲੀ ਦਰਬਾਰ ਸਾਰੀਆਂ ਤਾਕਤਾਂ ਦਾ ਕੇਂਦਰੀਕਰਨ ਕਰਨਾ ਚਾਹੁੰਦਾ, ਸਿੱਖਾਂ ਦੀ ਪਾਲਿਸੀ ਹੰਨੇ ਹੰਨੇ ਮੀਰੀ ਦੀ ਹੈ, ਭਾਵ ਖੁਦ ਮੁਖਤਿਆਰੀ ਐਨ ਥੱਲੜੇ ਲੈਵਲ ਤੱਕ ਵੰਡੀ ਜਾਣੀ ਚਾਹੀਦੀ। ਬਿਨਾਂ ਹੀ ਵਜ੍ਹਾ ਇੱਕ ਕੇਸ ਦੀ ਪੈਰਵਾਈ ਕਰਨ ਗਿਆਂ ਨੂੰ ਅਰੈਸਟ ਕਰ ਲਿਆ ਜਾਂਦਾ, ਭਾਈ ਅਮਰੀਕ ਸਿੰਘ ਤੇ ਠਾਰਾ ਸਿੰਘ ਹੁਣਾਂ ਨੂੰ, ਜਿੱਥੋਂ ਗ੍ਰਿਫਤਾਰੀਆਂ ਸ਼ੁਰੂ ਹੋਈਆਂ। ਇੱਕ ਜੂਨ ਉੱਨੀ ਸੌ ਚੁਰਾਸੀ ਨੂੰ ਦਰਬਾਰ ਸਾਹਿਬ ਸਮੇਤ ਉੱਤਰ ਭਾਰਤ ਦੇ ਬਹੁਤ ਸਾਰੇ ਗੁਰਦੁਆਰਿਆਂ ਤੇ ਹੋਇਆ। ਕੋਈ ਸੱਤਰ ਕੁ ਦੇ ਆਸ-ਪਾਸ ਗੁਰਦੁਆਰੇ ਸਨ ਜਿਨ੍ਹਾਂ ਤੇ ਹੋਇਆ ਤੇ ਪੂਰਾ ਇਹ ਪੰਜਾਬ ਕਰਫਿਊ 'ਚ ਰਿਹਾ।
ਜੀ। ਇਕੱਲਾ ਅਕਾਲ ਤਖਤ ਸਾਹਿਬ ਤੇ ਨਹੀਂ ਸੀ ਹੋਇਆ।
ਹਾਂ, ਸੋ ਕਿਉਂਕਿ ਅਕਾਲ ਤਖਤ ਸਾਹਿਬ ਤੇ ਸੰਤ ਜਰਨੈਲ ਸਿੰਘ ਜੀ ਹੁਣਾਂ ਦੀ ਸ਼ਹਾਦਤ ਹੋਈ, ਜਨਰਲ ਸੁਬੇਗ ਸਿੰਘ ਹੁਣਾਂ ਦੀ ਸ਼ਹਾਦਤ ਹੋਈ, ਭਾਈ ਅਮਰੀਕ ਸਿੰਘ ਹੁਣਾਂ ਦੀ ਹੋਈ, ਜਾਂ ਹੋਰ ਬਹੁਤ ਸਾਰੇ ਜਿਹੜੇ ਸੈਂਕੜੇ ਸਿੰਘ ਬੀਬੀਆਂ ਸੀਗੇ ਜਿਨ੍ਹਾਂ ਦੀ ਸ਼ਹਾਦਤ ਹੋਈ, ਉਹਦੇ ਕਰਕੇ ਹੌਲੀ ਹੌਲੀ ਸਾਡੀ ਯਾਦ 'ਚ ਅਕਾਲ ਤਖਤ ਸਾਹਿਬ ਹੀ ਰਹਿ ਜਾਂਦਾ। ਪਰ ਇਹ ਹਮਲਾ ਵਿਆਪਕ ਰੂਪ ਦੇ ਵਿੱਚ ਪੁਰਾਣਾ ਜਿੰਨਾ ਵੀ ਇਲਾਕਾ ਸਿੱਖਾਂ ਦਾ, ਜਿੱਥੇ ਅਠਾਰ੍ਹਵੀਂ ਸਦੀ ਸਿੱਖਾਂ ਦਾ ਮਿਸਲਾਂ ਵੇਲੇ ਰਾਜ ਰਿਹਾ, ਹੁਣ ਵਾਲਾ ਪੰਜਾਬ, ਹਰਿਆਣਾ, ਰਾਜਸਥਾਨ, ਇਹ ਸਾਰੇ ਵੱਡੇ ਇਲਾਕੇ ਦੇ ਵਿੱਚ ਇੱਕ ਵੱਡੀ ਫੌਜੀ ਜੰਗੀ ਕਵਾਇਦ ਸੀਗੀ ਇਹ।
ਜੀ।
ਸੋ ਹੁਣ ਐਡੀ ਵੱਡੀ ਪੱਧਰ ਦੇ ਉੱਤੇ ਐਡੀ ਵੱਡੀ ਜੰਗੀ ਕਾਰਵਾਈ ਹੋਈ ਤਾਂ ਉਹਦਾ ਜਿਹੜਾ ਵਜ੍ਹਾ ਹੈ ਮੁੱਖ, ਉਹਦੇ ਸੰਬੰਧੀ ਆਪਾਂ ਗੱਲ ਜਿਹੜੀ ਕਰਨੇ ਆ।
ਜੀ,
ਉਸ ਤੋਂ ਪਹਿਲਾਂ ਜਿਹੜੀ ਆਮ ਤੌਰ ਦੇ ਉੱਤੇ ਗਾਹੇ ਬਗਾਹੇ ਕਿਸੇ ਨਾ ਕਿਸੇ ਰੂਪ 'ਚ ਪ੍ਰਚਲਿਤ ਕਾਰਨ ਨੇ, ਉਹ ਮੈਂ ਤੁਹਾਡੇ ਨਾਲ ਸਾਂਝੇ ਕਰਦਾ।
ਹਾਂਜੀ,
ਇੱਕ ਕਾਰਨ ਇਹ ਗਿਣਾਇਆ ਜਾਂਦਾ ਕਿ ਜਦੋਂ ਉੱਨੀ ਸੌ ਪਝੱਤਰ ਦੇ ਵਿੱਚ ਇੰਦਰਾ ਗਾਂਧੀ ਨੇ ਐਮਰਜੈਂਸੀ ਲਾਗੂ ਕੀਤੀ, ਉਸ ਵਕਤ ਉਹ ਅਕਾਲੀ ਦਲ ਦੇ ਰਾਹੀਂ ਸਿੱਖਾਂ ਦੇ ਨਾਲ ਕੋਈ ਇੱਕ ਸਮਝੌਤਾ ਕਰਨਾ ਚਾਹੁੰਦੀ ਸੀਗੀ, ਬਟ ਅਕਾਲੀ ਦਲ ਨੇ ਉਹ ਜਿਹੜੀ ਰਾਜਸੀ ਮੰਗ ਠੁਕਰਾ ਦਿੱਤੀ। ਉਹਦੇ ਕਰਕੇ ਉਹਦਾ ਫਿਰ ਅਕਾਲੀ ਦਲ ਦੇ ਨਾਲ ਜਿਹੜਾ ਰਾਜਸੀ ਵਿਰੋਧ ਸੀਗਾ ਉਹ ਨਿੱਜੀ ਵਿਰੋਧ ਦੇ ਰੂਪ 'ਚ ਬਦਲ ਗਿਆ, ਅਤੇ ਜਿਸ ਦਾ ਬਦਲਾ ਲੈਣ ਲਈ ਬਾਅਦ 'ਚ ਉਹਨੇ ਇੱਥੇ ਤੱਕ ਗੱਲ ਲੈ ਕੇ ਆਂਦੀ।
ਉਹ ਕੀ ਸੀ ਕਾਰਨ ਜੀ?
ਦੂਸਰੀ ਵਜ੍ਹਾ ਜਿਹੜੀ ਮੰਨੀ ਜਾਂਦੀ ਜਾਂ ਕਹੀ ਜਾਂਦੀ, ਉਹ ਇਹ ਕਹੀ ਜਾਂਦੀ ਕਿ ਜਦੋਂ ਉੱਨੀ ਸੌ ਪਝੱਤਰ ਦੇ ਵਿੱਚ ਹੀ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਮਹਾਰਾਜ ਦੇ ਤਿੰਨ ਸੌ ਸਾਲਾ ਸ਼ਹੀਦੀ ਪੁਰਬ ਮਨਾਏ ਜਾ ਰਹੇ ਸੀਗੇ, ਉਦੋਂ ਦਿੱਲੀ ਦੇ ਵਿੱਚ ਜਿਹੜਾ ਮੁੱਖ ਸਮਾਗਮ ਹੋਇਆ, ਉਸ ਸਮਾਗਮ ਦੇ ਵਿੱਚ ਇੰਦਰਾ ਗਾਂਧੀ ਵੀ ਆਈ ਸੀਗੀ।
ਜੀ,
ਤੋ ਉਸ ਸਮਾਗਮ ਦੇ ਵਿੱਚ ਇੰਦਰਾ ਗਾਂਧੀ ਦੇ ਸਤਿਕਾਰ ਦੇ ਵਿੱਚ ਬਹੁਤ ਸਾਰੇ ਸਿੱਖ ਆਗੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਹੀ ਇੰਦਰਾ ਗਾਂਧੀ ਦਾ ਸਵਾਗਤ ਕਰਨ ਲਈ ਉੱਠ ਕੇ ਖੜ੍ਹੇ ਹੋ ਗਏ ਸੀਗੇ, ਜਿਹਦਾ ਉਦੋਂ ਜਿਹੜੇ ਦਮਦਮੀ ਟਕਸਾਲ ਦੇ ਮੁਖੀ ਸੀਗੇ ਸੰਤ ਕਰਤਾਰ ਸਿੰਘ ਜੀ ਭਿੰਡਰਾਂ ਵਾਲੇ, ਉਹਨਾਂ ਨੇ ਬੜਾ ਬੁਰਾ ਮਨਾਇਆ ਅਤੇ ਉਹਨਾਂ ਨੇ ਇੰਦਰਾ ਗਾਂਧੀ ਦੇ ਬੈਠਿਆਂ 'ਤੇ ਹੀ ਇੰਦਰਾ ਗਾਂਧੀ ਨੂੰ ਵੀ ਅਤੇ ਜਿਹੜੇ ਉਹ ਸਿੱਖ ਲੀਡਰ ਸੀਗੇ ਉਹਨਾਂ ਨੂੰ ਵੀ ਉਹਨਾਂ ਦੀ ਔਕਾਤ ਚੇਤੇ ਕਰਾਈ ਵੀ ਤੁਹਾਡੀ ਗੁਰੂ ਤੋਂ ਬਿਨਾਂ ਕੋਈ ਔਕਾਤ ਹੀ ਨਹੀਂ ਸੀਗੀ। ਅਤੇ ਕੁਛ ਲੋਕ ਮੰਨਦੇ ਵੀ ਉਸ ਵਜ੍ਹਾ ਕਰਕੇ ਇੰਦਰਾ ਗਾਂਧੀ ਦੇ ਮਨ ਦੇ ਵਿੱਚ ਦਮਦਮੀ ਟਕਸਾਲ ਦੇ ਖਿਲਾਫ ਖਾਸ ਕਰਕੇ ਅਤੇ ਸਿੱਖਾਂ ਦੇ ਖਿਲਾਫ ਕੋਈ ਰੰਜ ਪੈਦਾ ਹੋ ਗਿਆ, ਜਿਹਦਾ ਉਹਨੇ ਬਦਲਾ ਲਿਆ। ਕੁਛ ਲੋਕ ਇਹ ਕਹਿੰਦੇ ਕਿ ਇੰਦਰਾ ਗਾਂਧੀ ਨੇ ਇਲੈਕਸ਼ਨ ਜਿੱਤਣੀ ਸੀਗੀ, ਕਿਉਂਕਿ ਦਸੰਬਰ ਚੁਰਾਸੀ ਦੇ ਵਿੱਚ ਇੰਡੀਆ ਦੀ ਜਿਹੜੀ ਲੋਕ ਸਭਾ ਦੀ ਜਨਰਲ ਇਲੈਕਸ਼ਨ ਹੈ ਉਹ ਹੋਣੀ ਸੀਗੀ, ਅਤੇ ਪਿਛਲੀਆਂ ਜਿੰਨੀਆਂ ਇਲੈਕਸ਼ਨ ਸੀਗੀਆਂ ਉਹ ਇੰਦਰਾ ਗਾਂਧੀ ਨੇ ਕਿਸੇ ਨਾ ਕਿਸੇ ਬੜੀ ਕਾਰਵਾਈ ਨੂੰ ਅੰਜਾਮ ਦੇ ਕੇ ਹੀ ਜਿੱਤੀਆਂ ਸੀਗੀਆਂ। ਉਹਦੇ ਕੋਲੋਂ ਆਪਣੀ ਜਿਹੜੀ ਸਧਾਰਨ ਪੋਲੀਟਿਕਸ ਹੈ ਉਹਦੇ ਰਾਹੀਂ ਇਲੈਕਸ਼ਨਾਂ ਨਾਲ ਜਿੱਤ ਹੁੰਦੀਆਂ। ਸੋ ਜਿਵੇਂ ਕਿ ਜਿਹੜੀ ਬਹੱਤਰ ਇਕਹੱਤਰ ਵਾਲੀ ਬਹੱਤਰ ਵਾਲੀ ਪੋਲੀ ਇਲੈਕਸ਼ਨ ਸੀਗੀ, ਉਹ ਉਹਨੇ ਇਕਹੱਤਰ ਦੇ ਵਿੱਚ ਬੰਗਲਾਦੇਸ਼ ਬਣਾ ਕੇ ਜਿੱਤੀ। ਸੋ ਇਸ ਪ੍ਰਕਾਰ ਉਹਨੂੰ ਸੀਗਾ ਕਿ ਇੱਕ ਵੱਡਾ ਮੁੱਦਾ ਚਾਹੀਦਾ, ਤਾਂ ਉਹ ਉਹਨੇ ਇੱਕ ਮੁੱਦਾ ਆਪਣੇ ਆਪ ਇਲੈਕਸ਼ਨ ਜਿੱਤਣ ਦੇ ਲਈ ਕ੍ਰੀਏਟ ਕੀਤਾ।
ਤੋ ਇੱਕ ਵਜ੍ਹਾ ਕੁਛ ਜਿਹੜੇ ਸਿੱਖ ਵਿਦਵਾਨ ਨੇ ਉਹਨਾਂ ਵੱਲੋਂ ਇਹ ਵੀ ਦਿੱਤੀ ਜਾਂਦੀ ਕਿ ਜਿਹੜਾ ਗੁਰਮਤਿ ਦਾ ਅਤੇ ਵਿਪਰ ਸੰਸਕਾਰ ਦਾ ਪਿਛਲੇ ਪੰਜ ਸਦੀਆਂ ਦਾ ਆਪਸੀ ਪਰਸਪਰ ਵਿਰੋਧ ਹੈ, ਉਹ ਇੱਕ ਵਜ੍ਹਾ ਹੈ ਜਿਹਦੇ ਕਰਕੇ ਇਹ ਘਟਨਾ ਹੋਈ। ਸੋ ਮੈਂ ਸਮਝਦਾ ਕਿ ਇਹ ਸਾਰੀਆਂ ਹੀ ਗੱਲਾਂ ਸੱਚ ਹੋ ਸਕਦੀਆਂ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ। ਇਹ ਸਾਰੀਆਂ ਗੱਲਾਂ ਦਾ ਆਪੋ ਆਪਣਾ ਇਸ ਸਾਰੇ ਮਸਲੇ 'ਚ ਹਿੱਸਾ ਹੈ, ਕੋਈ ਵੱਧ ਹੋ ਸਕਦਾ, ਕੋਈ ਘੱਟ ਹੋ ਸਕਦਾ। ਪਰ ਮੁੱਖ ਰੂਪ ਦੇ ਵਿੱਚ ਜੇ ਤੁਸੀਂ ਇਸ ਹਮਲਾ ਕਿਉਂ ਹੋਇਆ ਇਹਨੂੰ ਜਾਣਨਾ ਹੋਏ, ਤੋ ਜਿਹੜੀ ਰਾਜਸੀ ਤੌਰ ਦੇ ਉੱਤੇ ਜਿਹੜੀਆਂ ਘਟਨਾਵਾਂ ਹੋਈਆਂ ਉੱਨੀ ਸੌ ਸੰਤਾਲੀ ਤੋਂ ਲੈ ਕੇ ਉੱਨੀ ਸੌ ਚੁਰਾਸੀ ਤੱਕ, ਉਹ ਸਾਨੂੰ ਦੇਖਣੀਆਂ ਪੈਣੀਆਂ।
ਜਿਵੇਂ ਕੋਈ ਉਦਾਹਰਨ?
ਹਾਂ, ਉਹ ਮੈਂ ਕਰਦਾ ਵੀ ਜਿਵੇਂ ਇੱਕ ਹੈਗਾ ਸਿੱਖਾਂ ਦਾ ਪੱਖ ਕਿ ਸਿੱਖ ਸਾਰੀ ਪੋਲੀਟਿਕਸ ਨੂੰ ਕਿੱਦਾਂ ਸਮਝ ਰਹੇ ਸੀਗੇ। ਇੱਕ ਸੀਗਾ ਦਿੱਲੀ ਦਰਬਾਰ ਦਾ ਪੱਖ ਕਿ ਉਹ ਸਿੱਖਾਂ ਦੀ ਜਿਹੜੀ ਰਾਜਸੀ ਸਰਗਰਮੀ ਆ ਉਹਨੂੰ ਕਿਸ ਨਜ਼ਰੀਏ ਨਾਲ ਦੇਖ ਰਹੀ ਸੀ। ਸੋ ਦੋਏ ਪਰਸਪਰ ਜੇ ਆਪਾਂ ਪੜਚੋਲ ਕਰਾਂਗੇ ਤਾਂ ਕਾਰਨ ਸਮਝ ਆਉਂਦਾ। ਸੋ ਜੇ ਅਸੀਂ ਸਿੱਖਾਂ ਦੀ ਗੱਲ ਕਰੀਏ, ਜਦੋਂ ਉੱਨੀ ਸੌ ਸੰਤਾਲੀ ਦੇ ਵਿੱਚ ਇਸ ਮਹਾਂਦੀਪ ਦੀ ਵੰਡ ਹੋਈ, ਤਾਂ ਇਸ ਮਹਾਂਦੀਪ ਦੀ ਵੰਡ ਦੇ ਵਿੱਚ ਜਿਸ ਤਰ੍ਹਾਂ ਬ੍ਰਿਟਿਸ਼ ਕਾਂਗਰਸ ਸਰਕਾਰ, ਉਸ ਵੇਲੇ ਦੀ ਜਿਹੜੀ ਕਾਂਗਰਸ ਪਾਰਟੀ ਸੀਗੀ, ਉਹਦੇ ਨਾਲ ਰਲ ਕੇ ਉਹਨਾਂ ਨੇ ਜੋ ਵੀ ਪਲਾਨ ਦਿੱਤਾ ਸਿੱਖਾਂ ਨੇ ਲਗਭਗ ਇਨ ਬਿਨ ਉਹ ਮੰਨ ਲਿਆ। ਸਿੱਖ ਤਾਂ ਉਹਦੇ ਵਿੱਚ ਸਿੱਖ ਇੰਡੀਆ ਦੇ ਵਿੱਚ ਆਏ। ਤਾਂ ਸਿੱਖਾਂ ਨੂੰ ਜਦੋਂ ਸਾਰਾ ਇੰਡੀਆ ਦਾ ਵਿਧਾਨ ਸੰਵਿਧਾਨ ਬਣਨਾ ਸ਼ੁਰੂ ਹੋਇਆ, ਜਿਹੜੀ ਕੰਸਟੀਚੁਐਂਟ ਅਸੈਂਬਲੀ ਸੀਗੀ, ਉਹਦੇ ਵਿੱਚ ਸਿੱਖਾਂ ਨੂੰ ਸਭ ਤੋਂ ਪਹਿਲਾ ਝਟਕਾ ਉਦੋਂ ਲੱਗਾ ਜਦੋਂ ਸਿੱਖਾਂ ਦੀ ਜਿਹੜੀ ਸਾਂਝੀ ਧਾਰਮਿਕ ਪਛਾਣ, ਜਿਹੜੀ ਗੁਰੂ ਖਾਲਸਾ ਪੰਥ ਦੇ ਤੌਰ 'ਤੇ ਆ, ਇੰਡੀਆ ਦੀ ਕੰਸਟੀਚੁਐਂਟ ਅਸੈਂਬਲੀ ਨੇ ਉਹ ਮੰਨਣ ਤੋਂ ਇਨਕਾਰ ਕਰ ਦਿੱਤਾ। ਉਹਦੇ ਵਿੱਚ ਉਹਨਾਂ ਦਾ ਜਿਹੜਾ ਤਰਕ ਇਹ ਸੀਗਾ ਕਿ ਇੰਡੀਆ ਜਿਹੜਾ ਇਹ ਇੱਕ ਸੈਕੂਲਰ ਭਾਵ ਧਰਮ ਨਿਰਪੱਖ ਦੇਸ਼ ਹੋਣਾ, ਇਹਦੇ ਵਿੱਚ ਕਿਸੇ ਵੀ ਧਰਮ ਦੀ ਜਿਹੜੀ ਸਾਂਝੀ ਪਛਾਣ ਹੈ ਉਹਨੂੰ ਅਸੀਂ ਮਾਨਤਾ ਨਹੀਂ ਦਿਆਂਗੇ।
ਜੀ।
ਸਮਾਜਿਕ ਪਛਾਣਾਂ ਨੇ ਜਿਹੜੀਆਂ ਉਹਨਾਂ ਨੂੰ ਮਾਨਤਾ ਹੈ, ਜਿੱਦਾਂ ਐਸ ਟੀ, ਸ਼ਡਿਊਲਡ ਟਰਾਈਬਸ ਨੂੰ, ਸ਼ਡਿਊਲਡ ਕਾਸਟ ਨੂੰ, ਉਹਨਾਂ ਨੂੰ ਹੈਗੀਆਂ, ਅਤੇ ਬਟ ਧਾਰਮਿਕ ਜਿਹੜੇ ਪਛਾਣ ਨੇ ਉਹਨਾਂ ਨੂੰ ਨਹੀਂ ਦੇਣੀ। ਅੱਛਾ, ਪਰ ਉਹਦੇ ਵਿੱਚ ਉਹਨਾਂ ਨੇ ਕੁਛ ਕੁਛ ਚੀਜ਼ਾਂ ਦੇ ਵਿੱਚ ਲੂਪ ਹੋਲ ਰੱਖ ਲਏ। ਮੰਨ ਲਓ ਜਿੱਦਾਂ ਹੁਣ ਹਿੰਦੂ ਸੀਗੇ, ਹਿੰਦੂ ਬਹੁਤ ਵੱਡਾ ਸੀਗਾ, ਉਹਨਾਂ ਦੇ ਲਈ ਹਿੰਦੂਆਂ ਦੇ ਲਈ ਉਹਨਾਂ ਨੇ ਆਪਣਾ ਜਿਹੜਾ ਸਿਵਲ ਕੋਡ ਹੈ ਉਹ ਰੱਖ ਲਿਆ, ਇਸਲਾਮ ਦੇ ਲਈ ਵੀ ਰੱਖ ਲਿਆ ਵੱਖਰਾ, ਸਿੱਖਾਂ ਦੀ ਵਾਰੀ ਨਹੀਂ ਰੱਖੇ। ਇਹ ਸਿੱਖਾਂ ਦੀ ਸਾਂਝੀ ਪਛਾਣ ਨੂੰ ਜਗ੍ਹਾ ਨਹੀਂ ਦਿੱਤੀ।
ਅੰਗਰੇਜ਼ਾਂ ਦੇ ਵੇਲੇ ਸੀਗੀ। ਅੰਗਰੇਜ਼ਾਂ ਦੇ ਵੇਲੇ ਸਿੱਖਾਂ ਦੀ ਸਾਂਝੀ ਧਾਰਮਿਕ ਪਛਾਣ ਨੂੰ ਮਾਨਤਾ ਸੀਗੀ, ਇਸ ਕਰਕੇ ਐਮ ਐਲ ਏ ਦੀਆਂ ਵੀ, ਲੋਕ ਸਭਾ ਦੀਆਂ ਵੀ ਅੰਗਰੇਜ਼ਾਂ ਵੇਲੇ ਸਿੱਖਾਂ ਲਈ ਸੈਪਰੇਟ ਸੀਟਾਂ ਹੁੰਦੀਆਂ ਸੀਗੀਆਂ, ਜਿੱਥੇ ਸਿੱਖ ਕੈਂਡੀਡੇਟ ਸੀਗੇ, ਸਿੱਖ ਹੀ ਵੋਟਰ ਹੁੰਦੇ ਸੀਗੇ।
ਜੀ।
ਬਟ ਜਦੋਂ ਇੰਡੀਆ ਦੇ ਸੰਵਿਧਾਨ ਦੇ ਵਿੱਚ ਸਿੱਖਾਂ ਦੀ ਸਾਂਝੀ ਪਛਾਣ ਨੂੰ ਜਗ੍ਹਾ ਨਹੀਂ ਬਣੀ, ਇਸੇ ਕਰਕੇ ਸਿੱਖਾਂ ਨੇ ਉਸ ਸੰਵਿਧਾਨ ਦੇ ਉੱਤੇ ਫਿਰ ਜਿਹੜੇ ਦੋ ਐਮ ਪੀ ਸੀਗੇ ਸਿੱਖਾਂ ਦੇ ਨੁਮਾਇੰਦੇ, ਉਹਨਾਂ ਨਹੀਂ ਸਾਈਨ ਕੀਤੇ ਵੀ ਜੇ ਤੁਸੀਂ ਸਾਡੀ ਸਾਂਝੀ ਪਛਾਣ ਨੂੰ ਹੀ ਨਹੀਂ ਮੰਨਦੇ ਤੇ ਅਸੀਂ ਫਿਰ ਕਾਂਸਟੀਚੁਐਂਟ ਕਾਂਸਟੀਟਿਊਸ਼ਨ ਨੂੰ ਨਹੀਂ ਮੰਨਦੇ। ਉੱਥੋਂ ਸਿੱਖਾਂ ਦਾ ਸਟੇਟ ਦੇ ਨਾਲ ਸੰਗਰਾਮ ਹੈ ਜਿਹੜਾ ਉਹ ਸ਼ੁਰੂ ਹੋਇਆ।
ਇਹ ਪਹਿਲਾ ਸੀਗਾ।
ਹਾਂ, ਤੋ ਪਰ ਸਿੱਖਾਂ ਨੇ ਉਹਦੇ ਤੇ ਬਹੁਤ ਜ਼ਿਆਦਾ ਸਟਰਗਲ ਕਰਨ ਦੀ ਬਜਾਏ ਸਿੱਖਾਂ ਨੇ ਟਰਾਈ ਕੀਤੀ। ਸਿੱਖਾਂ ਦੇ ਅਕਾਲੀ ਦਲ ਦੇ ਜਿਹੜੇ ਉਦੋਂ ਲੀਡਰ ਸੀਗੇ ਮਾਸਟਰ ਤਾਰਾ ਸਿੰਘ, ਉਹ ਨਹਿਰੂ ਨੂੰ ਯਾਦ ਕਰਾਉਣ ਗਏ ਕਿ ਤੁਸੀਂ ਸਾਡੇ ਨਾਲ ਵਾਅਦੇ ਕੀਤੇ ਸੀਗੇ ਕਿ ਨਾਰਥ ਇੰਡੀਆ ਦੇ ਵਿੱਚ ਕੋਈ ਅਸੀਂ ਇੱਕ ਐਸਾ ਖਿੱਤਾ ਦੇਵਾਂਗੇ ਜਿੱਥੇ ਸਿੱਖ ਆਜ਼ਾਦੀ ਦਾ ਨਿੱਘ ਮਾਣ ਸਕਣ, ਵੀ ਹੁਣ ਤੁਸੀਂ ਸਾਨੂੰ ਉਹ ਖੁਦ ਮੁਖਤਿਆਰ ਖਿੱਤਾ ਦਿਓ।
ਹਾਂਜੀ। ਜੀ।
ਪਰ ਉਹ ਗੱਲ ਵੀ ਨਹੀਂ ਸੁਣੀ ਗਈ। ਤਾਂ ਉਹਦੇ ਤੋਂ ਪਹਿਲਾਂ ਹੀ ਮਾਸਟਰ ਤਾਰਾ ਸਿੰਘ ਉਹਨਾਂ ਨੂੰ ਉੱਥੇ ਨਰੇਲਾ ਦਿੱਲੀ ਦੇ ਬਾਹਰ-ਬਾਹਰ ਜਿੱਥੇ ਸਿੰਘੂ ਮੋਰਚਾ ਲੱਗਾ ਸੀਗਾ ਉੱਥੇ ਹੀ ਅਰੈਸਟ ਕਰ ਲਿਆ ਸੀਗਾ। ਤੇ ਉਹਦੇ ਬਾਅਦ ਸਿੱਖਾਂ ਨੇ ਕੋਈ ਚਲੋ ਉਸ ਮਸਲੇ ਤੇ ਸਟਰਗਲ ਨਹੀਂ ਕੀਤੀ, ਸਿੱਖਾਂ ਨੇ ਆਪਣਾ ਪੈਂਤੜਾ ਬਦਲ ਲਿਆ।
ਜੀ।
ਅਕਾਲੀ ਦਲ ਨੇ ਪਚਵੰਜਾ ਤੋਂ ਬਾਅਦ ਇਹ ਸ਼ੁਰੂ ਕਰ ਲਿਆ ਵੀ ਸਾਂਝੀ ਸਿੱਖ ਪਛਾਣ ਦੀ ਬਜਾਏ ਪੰਜਾਬੀ ਸੂਬਾ ਮੋਰਚਾ ਮੰਗਣਾ ਸ਼ੁਰੂ ਕਰ ਲਿਆ। ਉਹਨੇ ਆਪਣੀ ਪਛਾਣ ਥੋੜ੍ਹੀ ਜਿਹੀ ਡਾਊਨ ਕਰ ਲਈ, ਸਿੱਖਾਂ ਦੀ ਬਜਾਏ ਪੰਜਾਬੀ ਪਛਾਣ ਤੇ ਆ ਗਏ।
ਜੀ।
ਤੇ ਉਹ ਪੰਜਾਬੀ ਪਛਾਣ ਦੇ ਉੱਤੇ ਸਟਰਗਲ ਹੋਈ, ਗ੍ਰਿਫਤਾਰੀਆਂ ਹੋਈਆਂ, ਮੋਰਚੇ ਲੱਗੇ ਤੇ ਉੱਨੀ ਸੌ ਪੈਂਹਠ ਦੇ ਵਿੱਚ ਪਾਕਿਸਤਾਨ ਨਾਲ ਲੜਾਈ ਲੱਗ ਗਈ। ਤੇ ਉਹ ਪਾਕਿਸਤਾਨ ਨਾਲ ਜਦੋਂ ਲੜਾਈ ਲੱਗੀ ਉਸ ਵਕਤ ਇੰਡੀਆ ਦੀ ਮਜਬੂਰੀ ਬਣ ਗਈ ਸਿੱਖਾਂ ਨੂੰ ਨਾਲ ਲੈਣ ਦੀ, ਕਿਉਂਕਿ ਫੌਜ ਦੇ ਵਿੱਚ ਮੁੱਖ ਰੂਪ ਸਿੱਖ ਹੀ ਸੀਗੇ ਜਿਨ੍ਹਾਂ ਨੇ ਲੜਨਾ ਸੀਗਾ। ਉਸ ਵਕਤ ਉਹਨਾਂ ਨੇ ਪੰਜਾਬੀ ਸੂਬਾ ਜਿਹੜਾ ਬਣਾਉਣ ਦੀ ਮੰਗ ਹੈ ਉਹ ਇੱਕ ਤਰੀਕੇ ਨਾਲ ਮੰਨ ਲਈ। ਜਦੋਂ ਪੰਜਾਬੀ ਸੂਬਾ ਬਣ ਗਿਆ ਛਿਆਹਠ 'ਚ, ਛਿਆਹਠ 'ਚ ਬਣਨ ਤੋਂ ਬਾਅਦ ਫਿਰ ਸਿੱਖ ਲੀਡਰਸ਼ਿਪ ਨੂੰ ਸਮਝ ਆਈ ਵੀ ਸੂਬਾ ਬਣਾ ਕੇ ਵੀ ਤੁਸੀਂ ਇੱਥੇ ਆਪਣੀ ਜਿਹੜੀ ਖੁਦ ਮੁਖਤਿਆਰੀ ਆ, ਜਿਹੜਾ ਸਵੈ ਨਿਰਣਾ ਹੈਗਾ, ਉਹਦਾ ਹੱਕ ਦਾ ਇਸਤੇਮਾਲ ਨਹੀਂ ਕਰ ਸਕਦੇ, ਕਿਉਂਕਿ ਜਿਹੜੇ ਬਹੁਤੇ ਹੱਕ ਨੇ ਉਹ ਸੈਂਟਰ ਕੋਲ ਹੀ ਨੇ, ਸੂਬਿਆਂ ਕੋਲ ਹੱਕ ਹੀ ਨਹੀਂ ਹਨ। ਤੇ ਉਹ ਪੰਜਾਬੀ ਸੂਬਾ ਬਣਾਉਂਦੇ ਵਕਤ ਹੀ ਸਮਝ ਆ ਗਏ, ਚੰਡੀਗੜ੍ਹ ਉੱਧਰ ਰੱਖ ਲਿਆ, ਦਰਿਆਈ ਪਾਣੀਆਂ ਦਾ ਵੰਡ ਨਹੀਂ ਕਿਸੇ ਤਰੀਕੇ ਕੀਤੀ, ਅਤੇ ਹੋਰ ਜਿੰਨੇ ਵੀ ਮਹਿਕਮੇ ਸਾਂਝੇ ਸੀਗੇ ਸੈਂਟਰ ਦੇ ਸਟੇਟਾਂ ਨਾਲ, ਉਹਨਾਂ ਦੇ ਵਿੱਚ ਸੈਂਟਰ ਦੀ ਮਰਜ਼ੀ ਚੱਲਦੀ ਸੀਗੀ, ਅਤੇ ਬਹੁਤਿਆਂ ਵਿੱਚ ਸਟੇਟ ਵਾਲਿਆਂ 'ਚ ਵੀ ਸੈਂਟਰ ਹੀ ਆਪਦੀ ਮਰਜ਼ੀ ਚਲਾ ਜਾਂਦਾ ਆਪਦੇ ਅਫਸਰਾਂ ਰਾਹੀਂ।
ਜੀ।
ਤੋ ਉਸ ਤੋਂ ਬਾਅਦ ਉਹਨਾਂ ਨੂੰ ਸਮਝ ਆਈ ਵੀ ਇਹ ਸੂਬਾ ਬਣਾ ਕੇ ਵੀ ਗੱਲ ਨਹੀਂ ਬਣਨੀ, ਤੁਸੀਂ ਜਿਹੜੀ ਆਪਣੀ ਨਿਆਰੀ ਅਤੇ ਆਜ਼ਾਦ ਪਛਾਣ ਹੈ ਉਹਨੂੰ ਜੇ ਬਚਾਉਣਾ ਤਾਂ ਸਟਰਗਲ ਕਰਨੀ ਪੈਣੀ।
ਜੀ।
ਫਿਰ ਉਹ ਅਨੰਦਪੁਰ ਸਾਹਿਬ ਜਿਹੜਾ ਮਤਾ ਉੱਨੀ ਸੌ ਤਿਹੱਤਰ ਦੇ ਵਿੱਚ ਅਕਾਲੀ ਦਲ ਨੇ ਪਾਸ ਕੀਤਾ, ਉਹ ਮਤਾ ਜਿਹੜਾ ਸੀਗਾ ਉਹ ਸਿੱਖਾਂ ਦੀ ਜਿਹੜੀ ਨਿਆਰੀ ਅਤੇ ਸੁਤੰਤਰ ਪਛਾਣ, ਧਾਰਮਿਕ ਪਛਾਣ, ਉਹਦੇ ਧੁਰੇ ਦੁਆਲੇ ਹੀ ਘੁੰਮਦਾ ਸੀਗਾ।
ਜੀ।
ਉਹ ਇਹ ਨਹੀਂ ਸੀਗਾ ਇਕੱਲਾ ਵੀ ਪੰਜਾਬ ਨੂੰ ਵੱਧ ਅਧਿਕਾਰ ਮਿਲ ਜਾਣ ਜਾਂ ਸਟੇਟਾਂ ਨੂੰ ਵੱਧ ਅਧਿਕਾਰ ਮਿਲ ਜਾਣ, ਉਹ ਇਹ ਸੀਗਾ ਕਿ ਜੇ ਅਧਿਕਾਰ ਮਿਲਣੇ ਆ ਤਾਂ ਸਿੱਖਾਂ ਦੀ ਜਿਹੜੀ ਨਿਆਰੀ ਅਤੇ ਸੁਤੰਤਰ ਪਹਿਚਾਣ ਹੈ ਧਾਰਮਿਕ, ਉਹਨੂੰ ਮੰਨ ਕੇ ਮਿਲਣ।
ਜੀ।
ਜਿਹੜੇ ਇੰਡੀਆ ਨੇ ਹੋਰ ਬਹੁਤ ਸਾਰੇ ਟਰਾਈਬਸ ਦੇ, ਸੋਸ਼ਲ ਗਰੁੱਪਸ ਦੇ ਮੰਨੇ ਨੇ, ਅਤੇ ਹਿੰਦੂਆਂ ਦੀ ਜਿਹੜੀ ਧਾਰਮਿਕ ਪਛਾਣ ਹੈ ਉਹਨੂੰ ਬਿਨਾਂ ਮੰਨੇ ਤੋਂ ਹੀ ਉਹ ਉਹਨਾਂ ਨੂੰ ਹੱਕ ਦੇ ਰੱਖੇ ਨੇ ਅੱਜ ਤੱਕ।
ਜੀ।
ਅਤੇ ਉਹ ਉਹਨਾਂ ਨੇ ਤਿਹੱਤਰ ਦੇ ਵਿੱਚ ਕੀਤੀ, ਪਰ ਉਹ ਇਹ ਗੱਲ ਸੁਣੀ ਨਹੀਂ ਗਈ, ਉਹ ਬਿਲਕੁਲ ਕਿਸੇ ਨੇ ਟੇਕ ਅਪ ਨਹੀਂ ਕੀਤੀ।
ਸੁਣੀ ਨਹੀਂ। ਜੀ।
ਅਤੇ ਹੌਲੀ ਹੌਲੀ ਪਝੱਤਰ ਸਾਲ ਆਇਆ, ਐਮਰਜੈਂਸੀ ਆਈ। ਐਮਰਜੈਂਸੀ ਦੇ ਵਿੱਚ ਸਾਰੇ ਇੰਡੀਆ 'ਚ, ਇਕੱਲੇ ਪੰਜਾਬ ਨਹੀਂ, ਸਾਰੇ ਇੰਡੀਆ ਦੇ ਵਿੱਚ ਜਿੰਨੇ ਵੀ ਕੋਈ ਨਾਗਰਿਕਾਂ ਦੇ ਹੱਕ ਸੀਗੇ, ਉਹ ਜਿੰਨੇ ਵੀ ਥੋੜ੍ਹੇ ਬਹੁਤ ਸੰਵਿਧਾਨ ਦੇ ਵਿੱਚ ਤੁਹਾਡੇ ਫੰਡਾਮੈਂਟਲ ਰਾਈਟ ਸੀਗੇ, ਉਹ ਵੀ ਮਨਸੂਖ ਕਰ ਲਏ।
ਜੀ।
ਵੀ ਸਰਕਾਰ ਦੀ ਮਰਜ਼ੀ ਆ, ਤੁਹਾਡਾ ਕੋਈ ਵੀ ਹੱਕ ਨਹੀਂ ਰਹਿ ਗਿਆ ਹਨ।
ਵੀ ਆਜ਼ਾਦੀ ਨਹੀਂ।
ਹਾਂ, ਉਹਦੇ 'ਤੇ ਐਜੀਟੇਸ਼ਨ ਹੋਈ, ਉਹ ਸਾਰੀ ਇੰਡੀਆ 'ਚ ਹੋਈ।
ਹਾਂਜੀ।
ਸਾਰੀਆਂ ਪੋਲੀਟੀਕਲ ਪਾਰਟੀਆਂ ਜਿਸ ਤਰ੍ਹਾਂ ਦੀਆਂ ਵੀ ਸੀਗੀਆਂ, ਉਹਨਾਂ ਨੇ ਇੰਦਰਾ ਗਾਂਧੀ ਦੇ ਖਿਲਾਫ ਲੜਾਈ ਲੜੀ। ਪਰ ਉਸ ਲੜਾਈ ਦੇ ਵਿੱਚ ਮੁੱਖ ਰੂਪ ਦੇ ਵਿੱਚ ਜੇਲ੍ਹਾਂ ਭਰਨ ਦੇ ਵਿੱਚ ਸਿੱਖਾਂ ਦਾ ਸਭ ਤੋਂ ਵੱਡਾ ਯੋਗਦਾਨ ਰਿਹਾ ਪ੍ਰਤੀਸ਼ਤ ਦੇ ਹਿਸਾਬ ਨਾਲ, ਅਨੁਪਾਤ ਦੇ ਹਿਸਾਬ ਨਾਲ। ਉਹਦੇ 'ਚ ਅਕਾਲੀ ਦਲ ਦਾ ਵੀ ਉੱਡਾ ਹੀ ਰੋਲ ਸੀਗਾ ਅਤੇ ਦਮਦਮੀ ਟਕਸਾਲ ਦਾ ਵੀ ਉੱਡਾ ਹੀ ਰੋਲ ਸੀਗਾ, ਕਿਉਂਕਿ ਅਕਾਲੀ ਦਲ ਦੀ ਲੀਡਰਸ਼ਿਪ ਉਹਨਾਂ ਨੇ ਅਰੈਸਟ ਕਰ ਲਈ ਸੀਗੀ। ਤੇ ਫਿਰ ਬਹੁਤੀ ਜਿਹੜੀ ਇਸ ਐਜੀਟੇਸ਼ਨ ਦੀ ਧਾਰ ਹੈ ਤਿੱਖੀ ਰੱਖਣ 'ਚ ਉਹ ਸੰਤ ਕਰਤਾਰ ਸਿੰਘ ਜੀ ਭਿੰਡਰਾਂ ਵਾਲਿਆਂ ਦਾ ਯੋਗਦਾਨ ਰਿਹਾ ਇਸ ਸਾਰੇ ਮਸਲੇ ਦੇ ਵਿੱਚ। ਅਤੇ ਇਸ ਵਰਤਾਰੇ ਤੋਂ ਬਾਅਦ ਜਿਹੜਾ ਐਮਰਜੈਂਸੀ ਦਾ ਇਹ ਸੀਗਾ ਸਮਾਂ ਪਝੱਤਰ ਤੋਂ ਸਤੱਤਰ ਤੱਕ ਦਾ, ਇਸ ਸਮੇਂ ਦੇ ਵਿੱਚ ਸਿੱਖਾਂ ਦੀ ਇੱਕ ਨਵੀਂ ਪਛਾਣ ਬਣੀ।
ਜੀ।
ਉਹਨਾਂ ਨੇ ਇੰਡੀਆ ਦੇ ਕਿਸੇ ਸਾਂਝੇ ਮਸਲੇ ਸਟਰਗਲ ਕੀਤੀ
ਜੀ।
ਨਹੀਂ। ਉਸ ਤੋਂ ਪਹਿਲਾਂ ਉਹ ਸੰਤਾਲੀ ਤੋਂ ਲੈ ਕੇ ਸਤੱਤਰ ਪਝੱਤਰ ਤੱਕ ਸਿੱਖਾਂ ਨਾਲ ਸੰਬੰਧਿਤ ਜਾਂ ਪੰਜਾਬ ਨਾਲ ਸੰਬੰਧਿਤ ਮਸਲਿਆਂ 'ਤੇ ਹੀ ਸੰਗਰਾਮ ਕਰਦੇ ਆਏ ਸੀਗੇ।
ਸੰਘਰਸ਼ ਕਰਦੇ ਸੀ। ਜੀ।
ਪਝੱਤਰ ਤੋਂ ਬਾਅਦ ਉਹ ਸਾਰੇ ਇੰਡੀਆ ਲਈ ਲੜੇ ਅਤੇ ਉਹਦੇ ਨਾਲ ਉਹਨਾਂ ਦੀ ਸਾਰੇ ਇੰਡੀਆ ਦੇ ਵਿੱਚ ਹੀ ਬਹੁਤ ਵੱਡੇ ਹਿੱਸੇ 'ਚ, ਜਿਹੜਾ ਹਿੱਸਾ ਦਿੱਲੀ ਦਰਬਾਰ ਦੀ ਕੇਂਦਰੀਕਰਨ ਦੀ ਨੀਤੀ ਦੇ ਖਿਲਾਫ ਸੀਗਾ, ਜਿਹੜਾ ਹਿੱਸਾ ਬਿਪਰਵਾਦ ਦੇ ਖਿਲਾਫ ਸੀਗਾ, ਜਿਹੜਾ ਹਿੱਸਾ ਪੂੰਜੀਵਾਦ ਜਿਹੜਾ ਹੈਗਾ ਵੱਡੇ ਅਮੀਰ ਧਨਾਢ ਉਹਨਾਂ ਦੇ ਖਿਲਾਫ ਸੀਗਾ, ਉਹ ਸਾਰੇ ਗਰੀਬ ਹਿੱਸੇ 'ਚ ਉਹਨਾਂ ਧਾਰਮਿਕ ਗਿਣਤੀਆਂ ਦੇ ਵਿੱਚ ਜਾਂ ਸੱਭਿਆਚਾਰਕ ਜਿਹੜੇ ਬੋਲੀ ਆਧਾਰਿਤ ਗਰੁੱਪ ਹੈ, ਉਹਨਾਂ ਸਾਰਿਆਂ 'ਚ ਇੱਕ ਇਹ ਮਾਨਤਾ ਬਣ ਗਈ ਕਿ ਜੇ ਦਿੱਲੀ ਦੇ ਖਿਲਾਫ ਲੜਨਾ ਤਾਂ ਸਿੱਖਾਂ ਦੇ ਰਾਹੀਂ ਸਭ ਤੋਂ ਬਿਹਤਰ ਲੜਿਆ ਜਾ ਸਕਦਾ।
ਜੀ।
ਸੋ ਸਤੱਤਰ ਤੋਂ ਬਾਅਦ ਫਿਰ ਟਰਨਿੰਗ ਪੁਆਇੰਟ ਆਉਂਦਾ।
ਹੂੰ।
ਇਹ ਤਾਂ ਹੈਗੀ ਸਿੱਖਾਂ ਦੀ ਸਫ਼ਰ।
ਜੀ।
ਹੁਣ ਮੈਂ ਤੁਹਾਨੂੰ ਸਟੇਟ ਦਾ ਨਜ਼ਰੀਆ ਦੱਸਦਾ ਪਰਸਪਰ ਇੰਨੇ ਸਮੇਂ 'ਚ ਹੀ।
ਹਾਂਜੀ।
ਇੱਕ ਪਾਸੇ ਤਾਂ ਸਿੱਖ ਆਪਣੀ ਧਾਰਮਿਕ ਪਛਾਣ ਲਈ ਲੜੇ, ਲਗਾਤਾਰ ਲੜੇ, ਵੱਖਰੇ ਵੱਖਰੇ ਰੂਪ 'ਚ ਲੜੇ। ਦੂਸਰੇ ਪਾਸੇ ਜਿਹੜਾ ਸਟੇਟ ਦੇ ਲਈ ਸਿੱਖ ਕਿਸ ਤਰ੍ਹਾਂ ਚੈਲੰਜ ਬਣਦੇ ਆਏ।
ਜੀ।
ਇੰਡੀਆ ਦੇ ਵਿੱਚ ਸੰਤਾਲੀ ਤੋਂ ਪਹਿਲਾਂ ਹੀ ਜਦੋਂ ਅੰਗਰੇਜ਼ਾਂ ਦਾ ਰਾਜ ਰਿਹਾ ਸਾਰੇ ਇਸ ਮਹਾਂਦੀਪ ਦੇ ਵਿੱਚ, ਉਦੋਂ ਤੋਂ ਹੀ ਇਸ ਇਲਾਕੇ ਦੀ ਸਭ ਤੋਂ ਵੱਡੀ ਫੌਜੀ ਤਾਕਤ ਦੇ ਤੌਰ ਤੇ ਸਿੱਖ ਸਥਾਪਿਤ ਹੋ ਗਏ ਸੀ। ਅੰਗਰੇਜ਼ਾਂ ਦੀਆਂ ਜਿੰਨੀਆਂ ਵੀ ਸਾਰੀਆਂ ਫੌਜਾਂ, ਉਹਨਾਂ ਦੇ ਵਿੱਚ ਸਿੱਖਾਂ ਦੀ ਸਭ ਤੋਂ ਮੁੱਖ ਅਹਿਮੀਅਤ ਸੀਗੀ। ਅਫਸਰਾਂ ਦੇ ਵਿੱਚ ਤਾਂ ਸਮ ਜ਼ਿਆਦਾ ਗਿਣਤੀ ਸੀਗੀ, ਅਫਸਰਾਂ 'ਚ ਤੀਹ ਪੈਂਤੀ ਪਰਸੈਂਟ ਤੱਕ ਵੀ ਚਲੇ ਜਾਂਦੀ ਸੀਗੀ ਗਿਣਤੀ। ਜਿਹੜੇ ਸਿਪਾਹੀ ਆ ਉਹ ਵੀ ਨੌ ਦਸ ਪਰਸੈਂਟ ਟੋਟਲ ਦਾ ਹਿੱਸਾ ਰਹਿੰਦੇ ਸੀਗੇ, ਇੱਦੋਂ ਵੀ ਵੱਧ ਜਾਂਦੇ ਸੀਗੇ। ਤੋ ਜਿਹੜੀ ਇੱਕ ਇੰਡੀਆ ਦੀ ਮੁੱਖ ਲੋੜ ਬਣ ਗਈ ਕਿ ਸਿੱਖਾਂ ਤੋਂ ਬਿਨਾਂ ਇੰਡੀਆ ਆਪਣੀਆਂ ਸਰਹੱਦਾਂ ਨੂੰ ਸੁਰੱਖਿਅਤ ਨਹੀਂ ਰੱਖ ਸਕਦਾ ਸੀਗਾ। ਇਹ ਉਹਨਾਂ ਦੀ ਮੁੱਖ ਡਿਪੈਂਡੈਂਸੀ ਸਿੱਖਾਂ 'ਤੇ ਬਣ ਗਈ। ਦੂਜਾ ਮਸਲਾ ਇਹ ਹੋਇਆ ਕਿ ਜਿਸ ਵਕਤ ਵੰਡ ਹੋਈ ਉਸ ਵਕਤ ਬਹੁਤ ਥੋੜ੍ਹੀ ਆਬਾਦੀ ਸੀਗੀ। ਆਬਾਦੀ ਜਦੋਂ ਵਧਣੀ ਸ਼ੁਰੂ ਹੋਈ, ਆਬਾਦੀ ਦੇ ਵਧਣ ਦੇ ਨਾਲ ਅਨਾਜ ਦੀ ਲੋੜ ਪਈ। ਤੋ ਅਨਾਜ ਦੇ ਮਸਲੇ ਦੇ ਵਿੱਚ ਵੀ ਹੌਲੀ ਹੌਲੀ ਜਿਹੜੀ ਇੰਡੀਆ ਦੀ ਸਾਰੀ ਨਿਰਭਰਤਾ ਆ ਉਹ ਪੰਜਾਬ 'ਤੇ ਬਣ ਗਈ, ਜਾਂ ਹਰਿਆਣਾ ਜਾਂ ਯੂਪੀ ਦੇ ਉਹਨਾਂ ਇਲਾਕਿਆਂ 'ਚ ਹੀ ਬਣੀ ਜਿੱਥੇ ਸਿੱਖ ਕਿਸਾਨ ਸੀਗੇ। ਕਿਉਂਕਿ ਸਿੱਖ ਕਿਸਾਨ, ਹਾਲਾਂਕਿ ਪਾਣੀ ਮਿੱਟੀ ਤਾਂ ਸਾਰੀ ਜਗ੍ਹਾ ਇੱਕੋ ਜਿਹਾ ਇਹ ਸਾਰੇ ਖਿੱਤੇ ਦੇ ਵਿੱਚ, ਪੂਰੇ ਨਾਰਥ ਇੰਡੀਆ ਦੇ ਵਿੱਚ, ਬਟ ਉਹ ਤਹਿਸੀਲਾਂ, ਉਹ ਜ਼ਿਲ੍ਹੇ ਹੀ ਖੇਤੀ ਦੇ ਵਿੱਚ ਤਰੱਕੀ ਕੀਤੇ ਜਿੱਥੇ ਸਿੱਖ ਕਿਸਾਨ ਸੀਗੇ, ਹਰਿਆਣੇ ਜਾਂ ਯੂਪੀ ਦੇ। ਪੰਜਾਬ ਤਾਂ ਚਲੋ ਸਾਰਾ ਹੀ ਕਰਿਆ। ਤੋ ਦੂਜੀ ਨਿਰਭਰਤਾ ਆਪਣੇ ਲੋਕਾਂ ਦੀ ਜਿਹੜੀ ਫੂਡ ਸਿਕਿਉਰਿਟੀ ਦੀ ਆ, ਅੰਨ ਸੁਰੱਖਿਆ ਦੀ, ਉਹ ਸਿੱਖਾਂ 'ਤੇ ਬਣ ਗਈ ਉਹਨਾਂ ਦੀ। ਉਸ ਤੋਂ ਬਾਅਦ ਅੰਗਰੇਜ਼ ਵੇਲੇ ਤੋਂ ਹੀ ਇਹ ਹੋਇਆ ਕਿ ਜਦੋਂ ਤੋਂ ਅੰਗਰੇਜ਼ਾਂ ਨੇ ਇਸ ਖਿੱਤੇ ਦੀ ਆਰਥਿਕ ਤਰੱਕੀ ਦੇ ਲਈ ਜਿਹੜਾ ਬੁਨਿਆਦੀ ਢਾਂਚਾ ਬਣਾਉਣਾ ਸ਼ੁਰੂ ਕੀਤਾ, ਇਨਫਰਾਸਟਰਕਚਰ ਡਿਵੈਲਪਮੈਂਟ ਸ਼ੁਰੂ ਕੀਤੀ, ਉਹ ਸਭ ਤੋਂ ਪਹਿਲਾਂ ਉਹਨੇ ਰੇਲਾਂ ਵਿਛਾਉਣੀਆਂ ਸ਼ੁਰੂ ਕੀਤੀਆਂ, ਰੇਲ ਲਾਈਨਸ।
ਜੀ। ਹਾਂਜੀ।
ਤੋ ਜਿੰਨੀ ਵੀ ਰੇਲ ਲਾਈਨਸ ਵਿਛੀ ਹੋਈ ਆ ਉਹ ਸਾਰੀ ਸਿੱਖ ਰਾਮਗੜ੍ਹੀਏ ਜਿਹੜੇ ਟੈਕਨੀਸ਼ੀਅਨ ਨੇ ਉਹਨਾਂ ਦੀਆਂ ਹੀ ਵਿਛਾਈਆਂ ਹੋਈਆਂ। ਇਸ ਕਰਕੇ ਤੁਸੀਂ ਇੰਡੀਆ ਦੇ ਕਿਸੇ ਵੀ ਸ਼ਹਿਰ 'ਚ ਜਾਓ, ਇੰਡੀਆ ਦੇ 'ਚ ਤੁਹਾਨੂੰ ਰੇਲਵੇ ਲਾਈਨ ਦੇ ਨਾਲ ਸਿੰਘ ਸਭਾ ਗੁਰਦੁਆਰਾ ਮਿਲੂ, ਰੇਲਵੇ ਸਟੇਸ਼ਨ ਦੇ ਨਾਲ, ਕਿਸੇ ਸ਼ਹਿਰ 'ਚ ਚਲੇ ਜਾਓ।
ਤੋ ਇੰਡੀਆ ਦੀ ਜਿੰਨੀ ਵੀ ਸਾਰੀ ਇਮਾਰਤ ਸਾਜੀ ਹੋਈ, ਉਹਦੇ ਵਿੱਚ ਵੀ ਜਿਹੜੇ ਸਿੱਖ ਟੈਕਨੀਸ਼ੀਅਨ ਸੀਗੇ ਉਹਨਾਂ ਦਾ ਯੋਗਦਾਨ। ਹੁਣ ਨਵੀਂ ਦਿੱਲੀ ਬਣੀ, ਨਵੀਂ ਦਿੱਲੀ ਦੇ ਜਿਹੜੇ ਪੰਜ ਠੇਕੇਦਾਰ ਸੀਗੇ ਉਹਨਾਂ 'ਚੋਂ ਚਾਰ ਸਿੱਖ ਸੀਗੇ, ਇੱਕ ਜਿਹੜਾ ਦੂਜਾ ਸੀਗਾ ਉਹ ਵੀ ਪੰਜਾਬੀ ਸੀਗਾ, ਹਿੰਦੂ ਸੀਗਾ।
ਜੀ।
ਸੋ ਇੰਡੀਆ ਦੀ ਜਿੰਨੀ ਵੀ ਇਨਫਰਾਸਟਰਕਚਰ ਡਿਵੈਲਪਮੈਂਟ ਹੋਈ, ਉਹਦੇ ਜਿਹੜੇ ਮੁੱਖ ਟੈਕਨੀਸ਼ੀਅਨ ਸੀਗੇ ਉਹ ਸਿੱਖ ਸੀਗੇ। ਉਹਦੇ 'ਤੇ ਵੀ ਇੰਡੀਆ ਦੀ ਉਦੋਂ ਤੱਕ ਸਿੱਖਾਂ ਦੇ ਮੁੱਖ ਡਿਪੈਂਡੈਂਸੀ ਸੀਗੀ। ਫਿਰ ਜਿਹੜਾ ਵਪਾਰ ਦਾ ਕੰਮ ਸੀਗਾ, ਵਪਾਰ ਦੇ ਵਿੱਚ ਸਿੱਖਾਂ ਦਾ ਵੱਡਾ ਯੋਗਦਾਨ ਸੀਗਾ। ਅੱਛਾ, ਸੰਤਾਲੀ ਤੋਂ ਬਾਅਦ ਜਦੋਂ ਇਹ ਸਾਰੀ ਇੰਡੀਆ ਦੀ ਉਦਯੋਗੀਕਰਨ ਹੋਇਆ,
ਜੀ,
ਉਸ ਤੋਂ ਬਾਅਦ ਵਿਦਇਨ ਇੰਡੀਆ ਜਿਹੜਾ ਵਪਾਰ ਸ਼ੁਰੂ ਹੋਇਆ, ਕਿਉਂਕਿ ਅੰਗਰੇਜ਼ਾਂ ਦੇ ਵਕਤ ਤਾਂ ਵਿਦਇਨ ਇੰਡੀਆ ਬਹੁਤਾ ਵਪਾਰ ਨਹੀਂ ਹੁੰਦਾ ਸੀਗਾ। ਮੁਗਲਾਂ ਦੇ ਵੇਲੇ ਤੋਂ ਵੀ, ਅੰਗਰੇਜ਼ਾਂ ਦੇ ਵੇਲੇ ਤੋਂ ਵੀ ਇੰਡੀਆ ਤੋਂ ਬਾਹਰ ਜਿਹੜਾ ਸਿਲਕ ਰੂਟ ਸੀਗਾ ਜਾਂ ਸਮੁੰਦਰੀ ਰਸਤੇ ਵਪਾਰ ਹੁੰਦਾ ਸੀਗਾ, ਲੈਂਡ ਰੂਟ 'ਤੇ ਘੱਟ ਹੁੰਦਾ ਸੀਗਾ। ਉਹ ਅੰਗਰੇਜ਼ਾਂ ਨੇ ਆ ਕੇ ਹੌਲੀ ਹੌਲੀ ਸ਼ੁਰੂ ਕਰਾਇਆ ਸੀਗਾ ਟ੍ਰੇਨ ਰੇਲ ਗੱਡੀਆਂ ਰਾਹੀਂ। ਪਰ ਸੰਤਾਲੀ ਤੋਂ ਬਾਅਦ ਉਹ ਫਿਰ ਵਪਾਰ ਦਾ ਇੱਕ ਤਰੀਕਾ ਰਿਟੇਲ ਦਾ ਜਾਂ ਹੋਰ ਦਾ ਸੜਕੀ ਮਾਰਗ 'ਤੇ ਸ਼ੁਰੂ ਹੋਇਆ। ਤੋ ਇੰਡੀਆ ਦੇ ਵਿੱਚ ਜਿੰਨੀ ਮੁੱਖ ਟਰਾਂਸਪੋਰਟ ਸੀਗੀ, ਪੰਜਾਬ ਤੋਂ ਲੈ ਕੇ ਤੁਰ ਚੇਨਈ ਤੱਕ, ਉਧਰ ਤੁਰ ਅਸਾਮ ਤੱਕ, ਉਹ ਸਾਰੇ ਦੇ ਵਿੱਚ ਹੀ ਸਿੱਖਾਂ ਦੀ ਟੋਟਲ ਮੋਨੋਪੋਲੀ ਸੀਗੀ ਟਰਾਂਸਪੋਰਟੇਸ਼ਨ 'ਚ। ਸੋ ਭਾਵ ਵੀ ਇੰਡੀਆ ਦਾ ਚਾਹੇ ਇੰਟਰਨਲ ਵਪਾਰ ਹੈ, ਚਾਹੇ ਅੰਦਰੂਨੀ ਤੌਰ ਦੇ ਉੱਤੇ ਜ਼ਰੂਰੀ ਵਸਤਾਂ ਇੱਕ ਦੂਜੀ ਤੋਂ ਦੂਜੀ ਜਗ੍ਹਾ ਲੈ ਕੇ ਜਾਣੀਆਂ ਨੇ, ਚਾਹੇ ਕੋਈ ਇਨਫਰਾਸਟਰਕਚਰ ਬਿਲਡ ਕਰਨਾ, ਚਾਹੇ ਅੰਨ ਸੁਰੱਖਿਆ, ਉਹ ਸਾਰੇ ਕਾਸੇ ਦੇ ਵਿੱਚ ਸਿੱਖਾਂ ਦੇ ਉੱਤੇ ਉਹਨਾਂ ਦੀ ਨਿਰਭਰਤਾ ਬਣ ਗਈ ਸੀ। ਉਸ ਤੋਂ ਬਾਅਦ ਜੇ ਤੁਸੀਂ ਈਵਨ ਇੰਡੀਆ ਦੀ ਬਿਊਰੋਕ੍ਰੇਸੀ ਦੇਖੋ, ਅਫਸਰਸ਼ਾਹੀ ਦੇਖੋ, ਜਿਹੜੀ ਦਿੱਲੀ ਬੈਠ ਕੇ ਰਾਜ ਚਲਾਉਂਦੀ ਸੀ, ਉਹਦੇ ਵਿੱਚ ਵੀ ਕਾਫੀ ਨਿਰਭਰਤਾ ਉਹਨਾਂ ਦੀ ਸਿੱਖਾਂ 'ਤੇ ਸੀ। ਸੋ ਬਹੁਤ ਸਾਰੇ ਐਸੇ ਹੋਰ ਫੀਲਡ ਸੀਗੇ ਜਿਨ੍ਹਾਂ ਦੇ ਉੱਤੇ ਹੋਰ ਪਾਰਸ਼ੀਅਲ ਨਿਰਭਰਤਾ ਸਿੱਖਾਂ 'ਤੇ ਬਣ ਗਈ ਸੀਗੀ। ਸੋ ਹੁਣ ਇੱਕ ਛੋਟੀ ਜਿਹੀ ਕੌਮ ਹੈ ਜਿਹਦਾ ਇੱਕ ਖਾਸ ਖਿੱਤੇ ਦੇ ਵਿੱਚ ਬਹੁ ਗਿਣਤੀ ਹੈ ਅਤੇ ਵਿਚਾਰਧਾਰਕ ਤੌਰ ਦੇ ਉੱਤੇ ਉਹ ਤੁਹਾਡੀਆਂ ਸਾਰੀਆਂ ਜਿਹੜੀਆਂ ਨੀਤੀਆਂ ਉਹਨਾਂ ਦੇ ਖਿਲਾਫ ਹੈ। ਮਤਲਬ ਦਿੱਲੀ ਦਰਬਾਰ ਬਿਪਰਵਾਦ ਨੂੰ ਪ੍ਰਮੋਟ ਕਰਦੀ ਹੈ, ਜਿਹੜੀ ਜਾਤ ਪਾਤ ਦੇ ਉੱਤੇ ਖੜ੍ਹਾ ਹੈ, ਇੱਕ ਪਾਸੇ ਗੁਰਮਤਿ ਹੈ।
ਜੀ।
ਦਿੱਲੀ ਦਰਬਾਰ ਪੂੰਜੀਵਾਦ 'ਤੇ ਖੜ੍ਹਾ ਹੈ, ਸਿੱਖ ਉਹਦੇ ਉਲਟ ਵੰਡ ਛਕਣ ਦੇ ਉੱਤੇ ਖੜ੍ਹੇ ਨੇ। ਤੋ ਦਿੱਲੀ ਦਰਬਾਰ ਸਾਰੀਆਂ ਤਾਕਤਾਂ ਦਾ ਕੇਂਦਰੀਕਰਨ ਕਰਨਾ ਚਾਹੁੰਦਾ, ਸਿੱਖਾਂ ਦੀ ਪਾਲਿਸੀ ਹੰਨੇ ਹੰਨੇ ਮੀਰੀ ਦੀ ਹੈ, ਭਾਵ ਖੁਦ ਮੁਖਤਿਆਰੀ ਐਨ ਥੱਲੜੇ ਲੈਵਲ ਤੱਕ ਵੰਡੀ ਜਾਣੀ ਚਾਹੀਦੀ। ਸੋ ਇੱਕ ਧਿਰ ਬਣ ਗਈ ਨਾਰਥ ਇੰਡੀਆ ਦੇ ਵਿੱਚ ਜਿਹੜੀ ਨੀਤੀਗਤ ਤੌਰ 'ਤੇ ਤੁਹਾਡੇ ਲਗਭਗ ਹਰੇਕ ਮਸਲੇ ਤੋਂ ਹੀ ਉਲਟ ਖੜ੍ਹੀ ਹੈ ਅਤੇ ਉਹ ਇੰਨੀ ਪਾਵਰਫੁਲ ਹੋ ਗਈ ਹੈ ਕਿ ਉਹ ਤੋਂ ਬਿਨਾਂ ਇੰਡੀਅਨ ਸਟੇਟ ਚੱਲ ਨਹੀਂ ਸਕਦੀ।
ਸੋ ਜਿਹੜੀ ਇਹ ਸਾਰੀ ਸਮਰੱਥਾ ਬਿਲਡ ਹੋਈ, ਉਸ ਨੂੰ ਬਿਲਕੁਲ ਆਖਰੀ ਜਿਹੜਾ ਖਤਰਨਾਕ ਮੋੜ ਸਟੇਟ ਦੇ ਹਿਸਾਬ ਨਾਲ ਮਿਲਿਆ, ਉਹ ਇਹ ਹੋਇਆ ਵੀ ਜਦੋਂ ਪਝੱਤਰ ਤੋਂ ਲੈ ਕੇ ਸਤੱਤਰ ਤੱਕ ਐਮਰਜੈਂਸੀ ਹੋਈ, ਉਦੋਂ ਸਿੱਖਾਂ ਨੇ ਜਿਸ ਪ੍ਰਕਾਰ ਦਿੱਲੀ ਦਰਬਾਰ ਦੀ ਇਸ ਪਾਲਿਸੀ ਦੇ ਖਿਲਾਫ ਸੰਗਰਾਮ ਕੀਤਾ, ਉਹਦੇ ਨਾਲ ਬਾਕੀ ਸਾਰੇ ਜਿਹੜੇ ਇੰਡੀਆ ਦੇ ਵਿੱਚ ਲੋਕ ਸੀਗੇ ਜਿਹੜੇ ਇਸ ਦਿੱਲੀ ਦਰਬਾਰ ਦੇ ਨਿਪੀੜੇ ਹੋਏ ਸੀਗੇ, ਉਹ ਸਿੱਖਾਂ ਤੇ ਰਾਜਸੀ ਤੌਰ ਤੇ ਵੀ ਨਿਰਭਰਤਾ ਬਣਨ ਲੱਗ ਗਈ ਉਹਨਾਂ ਦੀ। ਉਹਨਾਂ ਨੂੰ ਲੱਗਣ ਲੱਗ ਗਿਆ ਕਿ ਦਿੱਲੀ ਤੋਂ ਸਾਨੂੰ ਸਿੱਖ ਹੀ ਨਿਜਾਤ ਦਵਾ ਸਕਦੇ। ਤੇ ਉਸ ਵਕਤ ਸਟੇਟ ਲਈ ਇਹ ਬਣ ਗਿਆ ਸੀਗਾ ਕਿ ਜਾਂ ਤਾਂ ਹੁਣ ਸਿੱਖਾਂ ਨੂੰ ਬਿਲਕੁਲ ਕਿਸੇ ਸੀਰੀਅਸ ਕਨਫਲਿਕਟ 'ਚ ਪਾਉਣਾ ਪੈਣਾ, ਨਹੀਂ ਇਹ ਬਹੁਤ ਆਉਣ ਵਾਲੇ ਥੋੜ੍ਹੇ ਸਮੇਂ ਦੇ ਵਿੱਚ ਇਹ ਦਿੱਲੀ ਦਰਬਾਰ ਦੇ ਬਰਾਬਰ ਇੱਕ ਰਾਜਸੀ ਧੁਰਾ ਜਾਂ ਧਿਰ ਬਣ ਕੇ ਵਿਚਰਨਗੇ, ਜਿਹਦੇ ਉੱਤੇ ਜਿੰਨੇ ਸਦੀਆਂ ਤੋਂ ਦੱਬੇ ਕੁਚਲੇ ਹਿੱਸਾ ਹੈ ਉਹ ਸਾਰੇ ਬ੍ਰਾਹਮਣਵਾਦ ਦੇ ਜਾਂ ਜਿੰਨੀਆਂ ਵੀ ਅੱਪਰ ਕਾਸਟ ਹੈਗੀਆਂ ਉਹਨਾਂ ਦੇ ਪੰਜੇ 'ਚੋਂ ਨਿਕਲ ਜਾਣੇ।
ਜੀ,
ਸੋ ਇੰਡੀਆ ਦੇ ਲਈ, ਵਿਪਰ ਦੇ ਲਈ ਇਹ ਇਸ ਤਰ੍ਹਾਂ ਦੀ ਸਥਿਤੀ ਬਣ ਗਈ ਸੀ, ਜਿਹਦੇ 'ਚੋਂ ਮੁੜ ਕੇ ਫਿਰ ਉਹਨੇ ਉੱਨੀ ਸੌ ਚੁਰਾਸੀ ਪਲਾਨ ਕੀਤਾ।
ਉੱਥੋਂ ਨੀਂਹ ਰੱਖੀ ਗਈ ਸੀ।
ਹੂੰ ਉੱਥੋਂ ਥ੍ਰੈਸ਼ਹੋਲਡ ਕ੍ਰਾਸ ਹੋ ਗਿਆ, ਜਦ ਸਿੱਖਾਂ ਤੋਂ ਇੰਡੀਆ ਦਾ ਵੱਡਾ ਹਿੱਸਾ ਰਾਜਸੀ ਨਿਰਭਰਤਾ ਦੀ ਆਸ ਰੱਖਣ ਲੱਗਿਆ। ਸੋ ਜਿਹੜੀ ਗੱਲ ਹੈਗੀ ਆ ਕਿ ਇੰਦਰਾ ਗਾਂਧੀ ਨਾਲ ਇੰਦਰਾ ਗਾਂਧੀ ਨਾਲ ਚਲੋ ਨੋ ਡਾਊਟ ਸਿੱਖਾਂ ਦੇ ਤਲਖ ਰਿਲੇਸ਼ਨ ਰਹੇ, ਪਰ ਇਹ ਸਾਰੀ ਸਟੋਰੀ ਇੰਦਰਾ ਗਾਂਧੀ ਤੋਂ ਨਹੀਂ ਸ਼ੁਰੂ ਹੋਈ, ਉਸ ਤੋਂ ਪਹਿਲਾਂ ਹੀ ਹੋਈ। ਸਿੱਖਾਂ ਦਾ ਸਟੇਟ ਦੇ ਨਾਲ ਸੀਰੀਅਸ ਜਿਹੜਾ ਕਨਫਲਿਕਟ ਹੈਗਾ ਉਹ ਅਠੱਤਰ ਤੋਂ ਸ਼ੁਰੂ ਹੋ ਗਿਆ, ਜਦੋਂ ਨਿਰੰਕਾਰੀ ਕਾਂਡ ਹੋਇਆ। ਨਿਰੰਕਾਰੀ ਕਾਂਡ ਵੀ ਇੱਕ ਦਿਨ 'ਚ ਨਹੀਂ ਹੋਇਆ, ਉਹ ਪਿ ਉਹ ਸਾਲ ਭਰ ਤੋਂ ਬਿਲਡ ਅਪ ਹੋ ਰਿਹਾ ਸੀਗਾ। ਗੁਰਦਾਸਪੁਰ ਜ਼ਿਲ੍ਹੇ ਤੋਂ ਸ਼ੁਰੂ ਹੋਇਆ ਉਹ, ਹੌਲੀ ਹੌਲੀ ਸਟੇਟ ਨੇ ਇੱਕ ਬਹਾਨਾ ਲੱਭਿਆ ਜਿਹਦੇ ਨਾਲ ਸਿੱਖ ਆਪਣੀ ਪਛਾਣ ਵਰਗੇ ਕਿਸੇ ਬੰਦਿਆਂ ਦੇ ਨਾਲ ਉਹਨਾਂ ਦੀ ਕਨਫਲਿਕਟ ਖੜ੍ਹ ਜਾਏ, ਤਾਂ ਕਿ ਦੁਨੀਆ ਨੂੰ ਦੱਸਣ ਨੂੰ ਹੋਏ ਵੀ ਇਹਨਾਂ ਦਾ ਆਪਸੀ ਰੌਲਾ ਆਪਸ 'ਚ ਰਲ ਰਹੇ।
ਇਹ ਆਪਸ 'ਚ ਲੜ ਰਹੇ ਨੇ,
ਤੋ ਗੁਰਦਾਸਪੁਰ ਜ਼ਿਲ੍ਹੇ ਤੋਂ ਉਹ ਕਨਫਲਿਕਟ ਜਿਹੜੀ ਸੀਗੀ ਉਹ ਬਣਨੀ ਸ਼ੁਰੂ ਹੋਈ, ਹੌਲੀ ਹੌਲੀ ਅਠੱਤਰ ਤੱਕ ਉਹ ਕਲਾਈਮੈਕਸ 'ਤੇ ਪਹੁੰਚੀ। ਉਦੋਂ ਇੰਡੀਆ ਦੇ ਉੱਤੇ ਇੰਦਰਾ ਗਾਂਧੀ ਨਾਲ ਰਾਜ ਕਰਦੀ ਹੈ, ਜਨਤਾ ਪਾਰਟੀ ਦੀ ਸਰਕਾਰ ਸੀਗੀ, ਇੰਡੀਆ ਦੇ ਸਾਰੀਆਂ ਪੋਲੀਟੀਕਲ ਪਾਰਟੀਆਂ ਦੀ ਮਿਲੀ ਜੁਲੀ ਸਰਕਾਰ ਸੀਗੀ, ਮੋਰਾਰਜੀ ਦੇਸਾਈ ਇੰਡੀਆ ਦਾ ਪੀ ਐਮ ਸੀਗਾ। ਉੱਥੋਂ ਸ਼ੁਰੂ ਹੋਈ ਅਤੇ ਉਸ ਮਸਲੇ ਦੇ ਵਿੱਚ ਬਿਲਕੁਲ ਹੀ ਨੰਗੇ ਚਿੱਟੇ ਰੂਪ ਦੇ ਵਿੱਚ ਸਿੱਖਾਂ ਨਾਲ ਬੇਇਨਸਾਫੀ ਹੋਈ। ਤੇਰ੍ਹਾਂ ਬੰਦੇ, ਤੇਰ੍ਹਾਂ ਸਿੰਘ ਸ਼ਹੀਦ ਹੋਏ, ਬਹੁਤ ਸਾਰੇ ਸਿੰਘ ਫੱਟੜ ਹੋਏ।
ਹਾਂਜੀ,
ਉਹਦੇ ਬਾਵਜੂਦ ਉਹ ਸਾਰੇ ਕੇਸ 'ਚੋਂ ਕਿਸੇ ਨੂੰ ਕੋਈ ਸਜ਼ਾ ਨਹੀਂ ਹੋਈ, ਉਹ ਬਰੀ ਹੋ ਗਏ ਸਾਰੇ।
ਸੋ ਉਹਦੇ ਪੈਰਲਲ ਲਈ ਜਿਹੜੀ ਸਿੱਖਾਂ ਦੇ ਖਿਲਾਫ ਉਦੋਂ ਤੋਂ ਹੀ ਜਿਹੜੀ ਜਗਬਾਣੀ ਅਖਬਾਰ ਸੀਗੀ, ਉਹਦੇ ਲਾਲਾ ਜਗਤ ਨਾਰਾਇਣ ਹੁਣੀ ਸਿੱਖਾਂ ਦੇ ਖਿਲਾਫ ਔਰ ਸਿੱਖ ਗੁਰੂਆਂ ਦੇ ਖਿਲਾਫ, ਗੁਰਮਤਿ ਦੇ ਖਿਲਾਫ, ਸਾਰੇ ਖਿਲਾਫ ਹੀ ਇੱਕ ਕੂੜ ਪ੍ਰਚਾਰ ਲਗਾਤਾਰ ਵਿੱਢਿਆ ਅਠੱਤਰ ਤੋਂ ਹੀ, ਸਤੱਤਰ ਤੋਂ ਹੀ।
ਜੀ,
ਸੋ ਇਹ ਪਿੜ ਜਿਹੜਾ ਕਨਫਲਿਕਟ ਦਾ ਪਲਾਨ ਉਦੋਂ ਹੀ ਸਟੇਟ ਦੀਆਂ ਜਿਹੜੀਆਂ ਏਜੰਸੀਜ਼ ਹੈਗੀਆਂ ਉਹਨਾਂ ਨੇ ਕਰ ਲਿਆ ਸੀਗਾ। ਸੋ ਇੰਦਰਾ ਗਾਂਧੀ ਦੇ ਵੇਲੇ ਚੁਰਾਸੀ ਦੇ ਵਿੱਚ ਤਾਂ ਫਿਰ ਇਹਦਾ ਕਲਾਈਮੈਕਸ ਹੋਇਆ।
ਹੂੰ
ਸੋ ਇਸ ਕਰਕੇ ਜੇ ਆਪਾਂ ਇਹਦੀ ਵਜ੍ਹਾ ਲੱਭਣੀ ਹੈ ਤਾਂ ਇਹਦੀ ਵਜ੍ਹਾ ਦੇ ਜਿਹੜੇ ਕੁਝ ਸਿਧਾਂਤਕ ਕਾਰਨ ਨੇ ਉਹ ਤਾਂ ਪੰਜ ਸਦੀਆਂ ਪੁਰਾਣੇ ਹੀ ਨੇ, ਜਿਹੜਾ ਗੁਰਮਤਿ ਦਾ ਵਿਪਰ ਨਾਲ ਵਜ੍ਹਾ ਵਿਰੋਧ ਹੈ।
ਜੀ, ਜੀ।
ਬਟ ਜੇ ਪੋਲੀਟੀਕਲ ਕਾਰਨ ਲੱਭਣੇ ਨੇ, ਉਹ ਮਤਲਬ ਬਿਆਸੀ ਤੋਂ ਧਰਮ ਯੁੱਧ ਮੋਰਚੇ ਤੋਂ ਨਹੀਂ ਸ਼ੁਰੂ ਹੁੰਦੇ, ਉਹ ਸੰਤਾਲੀ ਤੋਂ ਅਠਤਾਲੀ ਤੋਂ ਸ਼ੁਰੂ ਹੋ ਜਾਂਦੇ। ਸੋ ਹੌਲੀ ਹੌਲੀ ਕਨਫਲਿਕਟ ਚੱਲਦੀ, ਜਦੋਂ ਅਠੱਤਰ ਤੋਂ ਬਾਅਦ ਅੱਸੀ 'ਚ ਦੁਬਾਰਾ ਇੰਦਰਾ ਗਾਂਧੀ ਆ ਗਈ। ਇੰਦਰਾ ਗਾਂਧੀ ਦੇ ਆਉਣ ਦੇ ਨਾਲ ਜਿਹੜੀਆਂ ਸਟੇਟ ਦੀਆਂ ਏਜੰਸੀਜ਼ ਸੀਗੀਆਂ ਉਹਨਾਂ ਨੇ ਕੋਈ ਪਾਲਿਸੀ ਬਦਲੀ ਨਹੀਂ ਹੈ, ਕਿਉਂਕਿ ਪੋਲੀਟੀਸ਼ੀਅਨਾਂ ਦੇ ਹੱਥ 'ਚ ਬਹੁਤਾ ਨਹੀਂ ਹੁੰਦਾ ਏਜੰ ਪਾਲਿਸੀ ਨੂੰ ਬਦਲਣਾ। ਉਹ ਮਾੜਾ ਮੋਟਾ ਧਾਰ ਤਿੱਖੀ ਖੁੰਢੀ ਕਰ ਸਕਦੇ ਆ। ਉਹ ਇੰਦਰਾ ਗਾਂਧੀ ਦੇ ਆਉਣ ਨਾਲ ਧਾਰ ਹੋਰ ਤਿੱਖੀ ਹੋ ਗਈ, ਖੁੰਢੀ ਤਾਂ ਨਹੀਂ ਹੋਈ, ਹੋਰ ਤਿੱਖੀ ਹੋ ਗਈ। ਅਤੇ ਉਸ ਦੇ ਵਿੱਚ ਜਦੋਂ ਸਿੱਖਾਂ ਨੂੰ ਇਸ ਹੱਦ ਤੱਕ ਮਤਲਬ ਜਲੀਲ ਕਰਨ ਤੱਕ ਲੈ ਕੇ ਗਏ ਵੀ ਇਹ ਕੋਈ ਮੋਰਚਾ ਸ਼ੁਰੂ ਕਰਨ, ਕੋਈ ਕਨਫਲਿਕਟ ਸ਼ੁਰੂ ਕਰਨ।
ਜੀ।
ਤੋ ਭਾਈ ਅਮਰੀਕ ਸਿੰਘ ਹੋਣਾਂ ਨੂੰ ਬਿਨਾਂ ਹੀ ਵਜ੍ਹਾ ਇੱਕ ਕੇਸ ਦੀ ਪੈਰਵਾਈ ਕਰਨ ਗਿਆਂ ਨੂੰ ਅਰੈਸਟ ਕਰ ਲਿਆ ਸੀਗਾ, ਭਾਈ ਅਮਰੀਕ ਸਿੰਘ ਤੇ ਠਾਰਾ ਸਿੰਘ ਹੋਣਾਂ ਨੂੰ, ਜਿੱਥੋਂ ਗ੍ਰਿਫਤਾਰੀਆਂ ਸ਼ੁਰੂ ਹੋਈਆਂ।